ਜਿੰਨੇ ਵੀ ਉਰਾਂ ਪਰਾਂ ਬੈਠੇ ਨੇ ਸਾਰੇ ਪੰਡਾਲ ਦੇ ਵਿੱਚ ਸਾਜੋ, ਮੈਂ ਤਾਂ ਬੋਲੂੰਗਾ। ਔਰ ਦੂਜਾ ਨੰਬਰ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਉਹ ਇੱਥੇ ਬੈਠਣ, ਜਿਹੜੇ ਸਰਕਾਰੀ ਦੱਲੇ ਨੇ ਉਹ ਇੱਥੇ ਚਲੇ ਜਾਣ। ਉਹ ਨਾ ਹੋਵੇ ਤੁਹਾਡੀ ਛਾਤੀ ਦੇ ਵਿੱਚ।
ਬੋਲੋ ਬੋਲੋ ਜੀ, ਬੋਲੋ ਬੋਲੋ। ਗੁਰਜੀਤ ਸਿੰਘ ਜੀ ਬੋਲੋ। ਨਹੀਂ, ਚੱਲ ਰਿਹਾ, ਚੱਲ ਰਿਹਾ, ਚੱਲਦਾ ਪਿਆ ਵੀਰੇ, ਚੱਲਦਾ ਪਿਆ। ਗੁਰਜੀਤ ਸਿੰਘ ਜੀ ਬੋਲੋ।
ਆ।
ਹਾਂ ਹਾਂ, ਬੋਲੋ ਬੋਲੋ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ।
The person you are speaking with has put your call on hold. Please stay on the line.
ਉਧਰ ਹੋਲਡ ਹੋ ਗਿਆ ਤੁਹਾਡੇ ਵੱਲੋਂ ਗੁਰਜੀਤ ਸਿੰਘ ਜੀ, ਕੱਟ ਕੇ ਲਾਓ ਤੁਸੀਂ ਫੋਨ, ਤੁਹਾਡੇ ਆ ਰਿਹਾ ਕੋਈ, ਉਹ ਗੁਰਜੀਤ ਸਿੰਘ ਦਾ ਫੋਨ ਆ ਰਿਹਾ ਕੋਈ। ਤੁਸੀਂ ਹਾਂ ਹਾਂ, ਚਲੋ ਚਲੋ ਜੀ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਦੇ ਦਾ ਚੜਿਆ ਇਸ ਟਾਵਰ ਤੇ, ਮੇਰੀ ਕੱਲੀ ਕੱਲੀ ਗੱਲ ਧਿਆਨ ਨਾਲ ਸੁਣ ਲਿਓ। ਅਸਰ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ। ਕਈ ਸਰਕਾਰੀ ਦੱਲੇ ਫਿਰਦੇ ਨੇ ਇਸ ਮੋਰਚੇ ਨੂੰ ਖਰਾਬ ਕਰਦੇ। ਮੈਂ ਉਹਨਾਂ ਨੂੰ ਪਹਿਲਾਂ ਤਾੜਨਾ ਕਰਨਾ ਚਾਹੁੰਦਾ, ਦੂਰ ਹੋ ਜਾਓ ਇਸ ਮੋਰਚੇ ਤੋਂ, ਵਧੀਆ ਰਹੋਗੇ। ਕਿਤੇ ਉਹ ਕੰਮ ਨਾ ਹੋਵੇ ਅਸੀਂ ਬੇਅਦਬੀ ਤੋਂ ਪਹਿਲਾਂ ਤੁਹਾਡੇ ਗਾਟੇ ਲਾ ਦਈਏ। ਤਾਂ ਦਫੇ ਹੋ ਜਾਓ ਇਸ ਮੋਰਚੇ ਦੇ ਵਿੱਚੋਂ, ਲੋੜ ਨਹੀਂ ਹੈ ਤੁਹਾਡੇ ਵਰਗੇ ਗੱਦਾਰਾਂ ਦੀ। ਅਗਲੀ ਗੱਲ, ਜੇ ਅਸੀਂ ਇੱਥੇ ਮੈਂ ਬੈਠਿਆ ਟਾਵਰ ਦੇ ਉੱਤੇ, ਤਾਂ ਮੈਂ ਇਸੇ ਕਰਕੇ ਬੈਠਿਆ, ਮੋਰਚਾ ਜਿੱਤਣ ਵਾਸਤੇ ਬੈਠਿਆ। ਉਹ ਮਰਦੇ ਦਮ ਤੱਕ ਮੈਂ ਅੜਿਆ ਰਹੂੰਗਾ, ਸਰਕਾਰਾਂ ਦੇ ਪੈਰਾਂ ਥੱਲੇ ਅੱਗ ਬਾਲਦਾ ਰਹੂੰਗਾ। ਹੁਣ ਬੋਲਣਾ ਤਾਂ ਮੈਂ ਬਹੁਤ ਕੁਛ ਸੀ, ਪਰ ਤੁਹਾਡੇ ਡਰਾਮੇ ਤੋਂ ਮੈਨੂੰ ਬਹੁਤ ਜ਼ਿਆਦਾ ਦੁੱਖ ਮਿਲਿਆ। ਅੱਜ ਜਿੰਨੇ ਵੀ ਥੱਲੇ, ਜੇ ਕਿਰਪਾਨ ਕੱਢਣ ਦਾ ਜ਼ਿਆਦਾ ਸ਼ੌਂਕ ਹੈ, ਆਹਮੋ ਸਾਹਮਣੇ ਹੋ ਜਾਓ ਬਾਹਰ। ਚਲੋ, ਜਿਹਦੇ ਚ ਦਮ ਹੈ, ਆਹਮੋ ਸਾਹਮਣੇ ਹੋ ਜਾਓ। ਸਾਹਮਣੇ ਗਰਾਊਂਡ ਪਿਆ ਹੈ, ਪਰ ਮੋਰਚਾ ਖਰਾਬ ਨਾ ਕਰੋ। ਉਹ ਸਿੱਖ ਕਹਾਉਣ ਦੇ ਲਾਇਕ ਨਹੀਂ ਜਿਹੜਾ ਮੋਰਚੇ ਨੂੰ ਖਰਾਬ ਕਰੇ, ਜਿਹੜਾ ਤੀਜੇ ਦਿਨ ਆ ਕੇ ਡਰਾਮਾ ਕਰੇ, ਜਿਹੜਾ ਚੌਧਰ ਭਾਲਦਾ ਹੈ, ਚੌਧਰ ਨਹੀਂ ਇੱਥੇ ਕਿਸੇ ਨੂੰ ਮਿਲਦੀ। ਗਾਟੇ ਲਹਿ ਜਾਣਗੇ ਗੱਦਾਰਾਂ ਦੇ ਗਾਟੇ, ਜ਼ਿੰਮੇਵਾਰੀ ਮੈਂ ਲਊਂਗਾ, ਜਿਹੜਾ ਮਰਜ਼ੀ ਉਹਨਾਂ ਨੂੰ ਸੋਧਾ ਲਾ ਦੇ। ਅਗਲੀ ਗੱਲ, ਜੋ ਸਰਕਾਰਾਂ ਚਾਹੁੰਦੀਆਂ ਨੇ ਉਹ ਸਰਕਾਰ ਦੇ ਦੱਲੇ ਟਕੇ ਟਕੇ ਦੇ ਵਿਕਣ ਵਾਲੇ ਕਰ ਰਹੇ ਨੇ। ਹੁਣ ਮੋਰਚੇ ਨੇ ਕਿਹੜੇ ਪਾਸੇ ਜਾਣਾ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਮਾਲਵਿੰਦਰ ਸਿੰਘ ਕੰਗ ਵਾਅਦਾ ਕਰਕੇ ਗਿਆ ਸੀ 21 ਨਵੰਬਰ ਨੂੰ ਵੀ ਮੈਂ ਭਾਈ 25 ਤਰੀਕ ਨੂੰ ਪਾਰਲੀਮੈਂਟ ਦੇ ਵਿੱਚ ਆਪਣੀ ਆਵਾਜ਼ ਚੱਕਾਂਗਾ, ਤੂੰ ਥੱਲੇ ਆ ਜਾ ਭਾਈ। ਜੇ ਮੈਂ ਇੰਨਾ ਹਲਕਾ ਹੁੰਦਾ ਤਾਂ ਮੈਂ ਥੱਲੇ ਆ ਜਾਣਾ ਸੀ, ਪਰ ਮੈਂ ਆਪਣੇ ਗੁਰੂ ਵਾਸਤੇ ਜਾਨ ਨਿਛਾਵਰ ਕਰਨ ਤੱਕ ਬੈਠਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਅੱਜ ਤੱਕ ਕਿਸੇ ਵੀ ਜਥੇਦਾਰ ਨੇ ਇਸ ਮੋਰਚੇ ਦੇ ਹੱਕ ਵਿੱਚ ਕੋਈ ਵੀ ਬਿਆਨ ਨਹੀਂ ਜਾਰੀ ਕਰਿਆ। ਕਿਸੇ ਵੀ ਕੌਮ ਦੇ ਲੀਡਰ ਨੇ ਆਪਣਾ ਬਿਆਨ ਜਾਰੀ ਨਹੀਂ ਕਰਿਆ। ਐਮਪੀ ਸਰਬਜੀਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ, ਇੱਕ ਵਾਰੀ ਆ ਕੇ ਉਹ ਵੀ ਆਪਣਾ ਕੰਮ ਨਿਬੇੜ ਗਿਆ। ਭਾਈ ਅੰਮ੍ਰਿਤਪਾਲ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ, ਉਹ ਵੀ ਲੱਗਦਾ ਪਿੱਛੇ ਹਟਦੇ ਦਿਖ ਰਹੇ ਨੇ। ਪਰ ਹੁਣ ਮੈਂ ਇੱਥੋਂ ਇੱਕ ਐਲਾਨ ਜਾਰੀ ਕਰ ਰਿਹਾ, ਉਹ ਸਿੱਖ ਸੰਗਤ ਆਪਣੇ ਝੋਲੀ ਪਾਵੇ। ਜਿੰਨੇ ਵੀ ਅੱਜ ਤੱਕ ਮੋਰਚੇ ਲੱਗੇ ਨੇ, ਸਭ ਡਰਪੋਕਾਂ ਦੇ ਲੱਗੇ ਨੇ। ਇੱਥੇ ਬੈਠੇ ਬਾਜਾਂ ਵਾਲੇ ਦਾ ਪੁੱਤ, ਉਹ ਧਰਤੀ ਪੱਟ ਕੇ ਰੱਖ ਦੂੰਗਾ, ਪਰ ਡਰਦਾ ਨਹੀਂ ਕਿਸੇ ਤੋਂ। ਜੇ ਡਰਨਾ ਹੁੰਦਾ ਇੱਥੇ ਬੈਠਦਾ ਹੀ ਨਹੀਂ ਸੀ। ਇੱਥੋਂ ਮੋਰਚੇ ਦੇ ਵਿੱਚੋਂ ਇੱਕ ਵਫਦ ਜਾਵੇ 10 ਬੰਦਿਆਂ ਦਾ, ਉਹ ਜਾਵੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ, ਪੰਜੇ ਤਖਤਾਂ ਦੇ ਜਥੇਦਾਰਾਂ ਨੂੰ ਸੁਨੇਹਾ ਲਾਵੇ, ਐਸਜੀਪੀਸੀ ਨੂੰ ਸੁਨੇਹਾ ਲਾਵੇ, ਜਿੰਨੀਆਂ ਸੰਪਰਦਾਵਾਂ ਨੇ ਉਹਨਾਂ ਦੇ ਮੁਖੀਆਂ ਨੂੰ ਸੁਨੇਹਾ ਲਾਵੇ, ਜਿੰਨੇ ਵੀ ਟਕਸਾਲ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਜਿੰਨੇ ਵੀ ਸਮਾਜ ਸੇਵੀ ਬਣੇ ਫਿਰਦੇ ਨੇ, ਜਿੰਨੇ ਵੀ ਹੈਗੇ, ਸਾਰਿਆਂ ਨੂੰ ਸੁਨੇਹਾ ਲਾਓ। ਤੇ ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਨੂੰ ਵੀ ਸੁਨੇਹਾ ਲਾਓ, ਮੇਨ ਮੋਢੀਆਂ ਨੂੰ। ਜੇ ਆਪਣਾ ਸੁਨੇਹਾ ਕੀ ਹੈ ਵੀ ਇਹ ਮੋਰਚਾ ਲੱਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹੋ ਤਾਂ ਮੋਰਚੇ ਦਾ ਸਾਥ ਦਿਓ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੂਰੇ ਦੇ ਪੂਰੇ ਪੰਜਾਬ ਨੂੰ ਸੀਲ ਕਰਨ ਦਾ ਇੱਥੋਂ ਹੁਕਮ ਜਾਰੀ ਕਰਾਂਗੇ।
ਬੋਲੇ ਸੋ ਨਿਹਾਲ।
ਜਿਹੜੇ ਕਹਿੰਦੇ ਨੇ ਕੁਲਦੀਪ ਸਿੰਘ ਟੈਂਠਲ, ਮੈਂ ਤੈਨੂੰ ਆਪਣਾ ਭਰਾ ਸਮਝਦਾ, ਇਹੋ ਜਿਹਾ ਬੋਲ ਨਾ ਬੋਲਿਆ ਕਰ ਜਿਹੜਾ ਮੇਰੇ ਉੱਤੇ ਬੈਠੇ ਦੇ ਚੀਸ ਪਵੇ। ਤੂੰ ਕਹਿੰਦਾ ਸਰਬੱਤ ਖਾਲਸਾ ਦਾ ਲੱਖਾਂ ਦਾ ਇਕੱਠ ਹੋਇਆ, ਉਥੋਂ ਕੀ ਨਿਕਲਿਆ? ਜੇ ਤੈਨੂੰ ਹਜੇ ਵੀ ਭਰੋਸਾ ਨਹੀਂ ਤਾਂ ਇੱਥੋਂ ਮੇਰਾ ਵੀਰ ਜਾ ਸਕਦਾ ਹੈ। ਠੀਕ ਹੈ, ਤੈਨੂੰ ਮੇਰੇ ਤੇ ਭਰੋਸਾ ਹੋਣਾ ਚਾਹੀਦਾ ਉੱਪਰ ਬੈਠੇ ਦੇ। ਅਗਲੀ ਗੱਲ, ਜਦੋਂ ਜਥੇਦਾਰਾਂ ਕੋਲ ਸੁਨੇਹਾ ਪਹੁੰਚ ਗਿਆ, ਸੰਪਰਦਾਵਾਂ ਕੋਲ ਸੁਨੇਹਾ ਪਹੁੰਚ ਗਿਆ, ਐਸਜੀਪੀਸੀ ਕੋਲ ਸੁਨੇਹਾ ਪਹੁੰਚ ਗਿਆ, ਕਿਸਾਨ ਜਥੇਬੰਦੀਆਂ ਦੇ ਮੋਢੀਆਂ ਕੋਲ ਸੁਨੇਹਾ ਪਹੁੰਚ ਗਿਆ, ਸਮਾਜ ਸੇਵੀਆਂ ਕੋਲ ਸੁਨੇਹਾ ਪਹੁੰਚ ਗਿਆ, ਜੇ ਉਹ ਫੇਰ ਵੀ ਸਾਥ ਨਹੀਂ ਦਿੰਦੇ, ਇੱਥੋਂ ਸਮੇਤ ਫੋਟੋ ਸਮੇਤ ਉਹਨਾਂ ਦਾ ਅਹੁਦਾ ਸਾਰੇ ਪੰਜਾਬ ਦੇ ਵਿੱਚ ਪੋਸਟਰ ਲਾਵਾਂਗੇ। ਉਹਨਾਂ ਨੂੰ ਇੱਕ ਖਿਤਾਬ ਮਿਲੂਗਾ ਇੱਥੋਂ, ਉਹ ਮਿਲੂਗਾ ਗੱਦਾਰੀ ਦਾ, ਵੀ ਇਹ ਸਿੱਖ ਕੌਮ ਦੇ ਗੱਦਾਰ ਨੇ, ਇਹ ਜਥੇਦਾਰ ਨਹੀਂ ਹੈਗੇ, ਇਹ ਸਰਕਾਰੀ ਟੱਟੂ ਨੇ, ਇਹ ਸਮਾਜ ਸੇਵੀ ਨਹੀਂ ਹੈਗੇ, ਇਹ ਸਰਕਾਰ ਦੇ ਦੱਲੇ ਨੇ। ਓਏ ਇਹ ਸਾਡੀਆਂ ਸੰਪਰਦਾਵਾਂ ਦੇ ਮੋਢੀ ਨਹੀਂ ਹੈਗੇ, ਇਹ ਸਰਕਾਰ ਦੇ ਤਲਵੇ ਚੱਟਣ ਵਾਲੇ ਨੇ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਚਾਹੁੰਦੇ। ਤਾਂ ਆਉਣ ਵਾਲੀ 7 ਤਰੀਕ ਨੂੰ, ਜਿਹੜੀ ਆਉਣ ਵਾਲੀ 7 ਤਰੀਕ ਹੈ, ਉਹਨੂੰ ਅਸੀਂ ਸਾਰੇ ਦਾ ਸਾਰਾ ਸਮਾਣਾ ਸੀਲ ਕਰਾਂਗੇ, ਸਾਰੇ ਦਾ ਸਾਰਾ ਸਮਾਣਾ ਆਲੇ ਦੁਆਲਿਓਂ। ਤੇ ਵੱਧ ਤੋਂ ਵੱਧ ਜਿਹੜੇ ਗੁਰੂ ਨੂੰ ਪਿਆਰ ਕਰਦੇ ਨੇ ਉਹ ਪਹੁੰਚਣ, ਜਿਹੜੇ ਦੋਗਲੇ ਨੇ ਉਹ ਆਪਦੇ ਘਰਾਂ 'ਚ ਬੈਠਣ, ਉਹਨਾਂ ਦੀ ਲੋੜ ਨਹੀਂ ਹੈਗੀ ਸਾਨੂੰ। ਨਾ ਅਸੀਂ ਵਿਕਾਊ ਆਂ ਤੇ ਨਾ ਅਸੀਂ ਕਿਸੇ ਨੂੰ ਵਿਕਣ ਦੇਣਾ ਹੈ। ਜਿਹੜਾ ਤੁਸੀਂ ਕਹਿੰਦੇ ਹੋ ਵੀ ਅੱਗੇ ਦੀ ਰਣਨੀਤੀ ਕੀ ਹੈ, ਮੈਂ ਰੋਕਿਆ ਹੋਇਆ ਸੀ ਸਾਰਿਆਂ ਨੂੰ ਥੱਲੇ ਵੀ ਭਾਈ ਪਹਿਲਾਂ ਆਪਾਂ ਕੌਮ ਨੂੰ ਇਕੱਠੀ ਕਰ ਲਈਏ। ਤਾਂ ਪਹਿਲਾਂ ਬਹਾਨੇ ਸੀ, ਜੀਰੀਆਂ ਨਹੀਂ ਜੀ ਵਿਕ ਰਹੀਆਂ, ਜੀਰੀਆਂ ਵੀ ਵਿਕ ਗਈਆਂ। ਫਿਰ ਕਹਿੰਦੇ ਕਣਕਾਂ ਨਹੀਂ ਜੀ ਬੀਜੀਆਂ ਜਾ ਰਹੀਆਂ, ਡੀਏਪੀ ਨਹੀਂ ਮਿਲ ਰਿਹਾ, ਉਹ ਕਣਕਾਂ ਵੀ ਬੀਜੀਆਂ ਗਈਆਂ ਤੇ ਪਾਣੀ ਵੀ ਲਾਉਣ ਲੱਗ ਗਏ। ਤਾਂ ਹੁਣ ਜੋ ਦਿਖਾਈ ਦੇ ਰਿਹਾ ਹੈ, ਉਹਦੇ ਪੰਡਾਲ ਦੇ ਵਿੱਚ ਆਉਂਦੇ ਬਾਅਦ ਚ ਨੇ, ਜਾਣ ਦੀ ਪਹਿਲਾਂ ਹੋ ਜਾਂਦੀ ਹੈ। ਮੈਂ ਉੱਤੇ ਬੈਠਿਆ ਸਭ ਨੂੰ ਦੇਖ ਰਿਹਾ। ਪਹਿਲਾਂ ਬੜੇ ਬਾਬੇ ਆਉਂਦੇ ਹੁੰਦੇ ਸੀ ਚਿਮਟੇ ਵਜਾਉਣ ਵਾਲੇ, ਹੁਣ ਇੱਕ ਦੁੱਕਾ ਆਉਂਦਾ, ਸਾਰੇ ਉਹ ਵੀ ਖੁੱਟਾਂ 'ਚ ਵੜ ਗਏ।
ਕੱਲੇ ਕੱਲੇ ਦਾ ਫੋਟੋ ਲੈ ਕੇ ਗੱਦਾਰ ਐਲਾਨਾ ਕਿ ਅਸੀਂ ਇਸ ਮੋਰਚੇ ਵੱਲੋਂ ਕਿਸੇ ਨੂੰ ਨਹੀਂ ਬਖਸ਼ਾਂਗੇ। ਜਿੰਨੇ ਵੀ ਪੱਤਰਕਾਰ ਨੇ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਵੀ ਸੁਨੇਹਾ ਪਹੁੰਚਾਓ, ਉਹ ਵੀ ਸਾਥ ਨਹੀਂ ਦੇ ਰਹੇ। ਤਾਂ ਜੇ ਉਹ ਸਾਥ ਨਹੀਂ ਦਿੰਦੇ, ਉਹਨਾਂ ਦੇ ਵੀ ਪੋਸਟਰ ਜਾਰੀ ਕਰਾਂਗੇ ਗੱਦਾਰ ਦਾ ਖਿਤਾਬ ਦੇ ਕੇ। ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਇਸ ਮੋਰਚੇ ਵੱਲੋਂ। ਮੈਂ ਕਿਹਾ ਸੀ ਪਹਿਲੇ ਦਿਨ ਤੋਂ ਵੀ ਜਿੱਦੇ ਬਾਜਾਂ ਵਾਲੇ ਪਿਤਾ ਦਾ ਹੁਕਮ ਹੋ ਗਿਆ ਤਾਂ ਪੈਰਾਂ ਥੱਲੇ ਅੱਗ ਮਚਾ ਦਾਂਗੇ ਇਹ ਦੁਸ਼ਟਾਂ ਦੇ। ਤਾਂ ਉਹ ਸਮਾਂ ਆ ਚੁੱਕਿਆ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ, ਮੇਰੀ ਫਿਕਰ ਨਾ ਕਰਿਆ ਕਰੋ ਵੀ ਕੱਲਾ ਬੈਠਿਆ। ਓਏ ਮੈਂ ਕੱਲਾ ਨਹੀਂ ਹੈਗਾ, ਮੈਂ ਤਾਂ ਲੱਖਾਂ ਦੇ ਵਿੱਚ ਬੈਠਿਆ, ਲੱਖਾਂ ਦੇ ਵਿੱਚ ਸ਼ਹੀਦਾਂ ਦੇ ਪੈਰਾਂ ਆਲੇ ਦੁਆਲੇ ਆ ਮੇਰੇ। ਬਾਜਾਂ ਵਾਲੇ ਪਿਤਾ ਦਾ ਬਾਜ ਇੱਥੇ ਬੈਠਿਆ ਮੇਰੇ ਕੋਲ ਪੱਕਾ।
ਬਿਲਕੁਲ।
ਤੇ ਦੂਜਾ ਨੰਬਰ, ਮੈਂ ਡੋਲਣ ਵਾਲਾ ਨਹੀਂ ਹੈਗਾ, ਜੇ ਤੁਸੀਂ ਮੈਨੂੰ ਹਲਕਾ ਸਮਝੋ। ਉਹ ਮੈਂ ਉਸ ਮਰਦ ਗੰਮੜੇ ਦਾ ਪੁੱਤ ਬੰਦ ਬੰਦ ਕਟਾ ਸਕਦਾ, ਪਰ ਪਿੱਛੇ ਨੂੰ ਨਹੀਂ ਮੁੜ ਸਕਦਾ। ਹੁਣ ਅਗਲੀਆਂ ਗੱਲਾਂ ਦੋ ਸੁਣ ਲਓ ਮੇਰੀਆਂ। 2017 ਦੇ ਵਿੱਚ ਮੇਰੇ ਅੰਦਰ ਇੱਕ ਚਿਣਗ ਜਾਗੀ ਵੀ ਸ਼ਹੀਦਾਂ ਨੂੰ ਯਾਦ ਕਰਿਆ ਜਾਵੇ, ਤਾਂ ਉਸ ਨੂੰ ਮੁੱਖ ਰੱਖਦੇ ਹੋਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾਉਣ ਦਾ ਇੱਕ ਡੇਟ ਉਲੀਕੀ ਗਈ, 9 ਮਾਰਚ। ਤਾਂ ਜਦੋਂ ਵਿਚਾਰ ਕਰੇ ਉਦੋਂ ਬਹੁਤੇ ਸੀ, ਪਰ ਜਦੋਂ ਮਨਾਉਣ ਦੀ ਵੇਲਾ ਆਇਆ ਤਾਂ ਸਾਰੇ ਭੱਜ ਗਏ। ਸਾਰਾ ਪਿੰਡ ਇੱਕ ਪਾਸੇ, ਮੈਂ ਇਕੱਲਾ ਇੱਕ ਪਾਸੇ। ਤਾਂ ਜਦੋਂ ਮੈਂ ਉਦਾਸ ਹੋ ਕੇ ਮੈਂ ਆਪਦੇ ਘਰ ਦੇ ਵਿੱਚ ਗਿਆ, ਮੇਰੀ ਮਾਂ ਹੈ ਜਿਹੜੀ, ਉਹ ਮੇਰਾ ਦੂਜਾ ਰੱਬ ਹੈ। ਤਾਂ ਮੈਂ ਆਪਣੀ ਮਾਂ ਕੋਲ ਬਹੁਤ ਰੋਇਆ। ਆਹ ਪੰਡਾਲ 'ਚ ਬੈਠੀ ਆ, ਪੁੱਛ ਸਕਦੇ ਹੋ। ਮਾਂ ਮਾਤਾ, ਆਪਣੇ ਸਿੱਖ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ। ਸਾਰਾ ਪਿੰਡ ਮੇਰੇ ਵਿਰੁੱਧ ਹੋ ਗਿਆ। ਸੰਤਾਂ ਨੂੰ ਮਾੜਾ ਕਹਿੰਦੇ ਆ ਲੋਕ ਅੱਜ ਵੀ, ਉਹ ਸੱਚ ਹੈ। ਇਹ ਮਰੀਆਂ ਜ਼ਮੀਰਾਂ ਵਾਲੇ ਲੋਕ ਨੇ ਜਿਹੜੇ ਉਹ ਮਰਦ ਗੰਮੜੇ ਨੂੰ ਅੱਜ ਵੀ ਅੱਤਵਾਦੀ ਕਹਿੰਦੇ ਨੇ। ਤੇ ਉੱਥੇ ਮੈਨੂੰ ਮਾਤਾ ਨੇ ਦਿਲਾਸਾ ਦਿੱਤਾ ਵੀ ਪੁੱਤਰਾ, ਤੂੰ ਬਾਜਾਂ ਵਾਲੇ ਦਾ ਪੁੱਤ ਹੈ, ਤਾਂ ਬਚਨ ਦਾ ਬਲੀ ਉਹ ਹੁੰਦਾ ਜਿਹੜਾ ਬਚਨ ਨਿਭਾਵੇ। ਤੇਰਾ ਕੁਛ ਲੱਗ ਜੇ, ਤੂੰ ਜਨਮ ਦਿਨ ਮਨਾ ਉਸੇ ਡੇਟ ਨੂੰ, ਜ਼ਬਾਨ ਤੋਂ ਨਾ ਮੁੱਕਰ। ਤਾਂ ਮਨਾਇਆ ਬੜੀ ਚੜ੍ਹਦੀ ਕਲਾ ਦੇ ਨਾਲ। ਬਾਹਰੋਂ ਸਿੰਘ ਵਾਧੂ ਆਏ, ਪਿੰਡ ਦਾ ਕੋਈ ਵੀ ਨਹੀਂ ਆਇਆ। ਕਿਰਾਏ ਤੇ ਜਨਾਨੀਆਂ ਬੁਲਾਈਆਂ ਸੀ ਪ੍ਰਸ਼ਾਦੇ ਪਕਾਉਣ ਨੂੰ।
ਓਏ ਅੱਜ ਵੀ ਉਹੀ ਵੇਲਾ ਹੈ। ਓਏ ਸਮਾਜ ਸਾਰਾ ਇੱਕ ਪਾਸੇ ਹੈ, ਮੈਂ ਕੱਲਾ ਟਾਵਰ ਤੇ ਇੱਕ ਪਾਸੇ ਬੈਠਿਆ। ਪਹਿਲਾਂ ਤਾਂ ਮੇਰੀ ਮਾਂ ਦਾ ਥਾਪੜਾ ਸੀ ਮੈਨੂੰ ਉਦੋਂ, ਅੱਜ ਮੈਨੂੰ ਬਾਜਾਂ ਵਾਲੇ ਪਿਤਾ ਦਾ ਥਾਪੜਾ।
ਸਤਿ ਸ੍ਰੀ ਅਕਾਲ।
ਅੱਜ ਬਾਜਾਂ ਵਾਲੇ ਪਿਤਾ ਨੇ ਹੁਕਮ ਜਾਰੀ ਕਰਿਆ ਵੀ ਪੁੱਤਰ, ਕੱਲਾ ਨਾ ਸਮਝੀਂ, ਤੈਨੂੰ ਇਹ 1.25 ਲੱਖ ਬਣਾ ਦੂੰਗਾ। ਓਏ ਦੁਸ਼ਮਣਾ ਥੱਲੇ ਅੱਗ ਮਚਾ ਦੇ ਪੁੱਤਰਾ, ਟਾਈਮ ਆ ਗਿਆ ਖੱਡਾਂ ਦੇ ਵਿੱਚ ਹੱਥ ਪਾਉਣ ਦਾ। ਜਿੰਨੇ ਜ਼ਹਿਰੀਲੇ ਸੱਪ ਨੇ, ਸਾਰਿਆਂ ਨੂੰ ਖੱਡਾਂ ਦੇ ਵਿੱਚੋਂ ਕੱਢਾਂਗੇ ਹੁਣ। ਤਾਂ ਯੋਧਿਓ, ਲਕੀਰ ਖਿੱਚਾਂਗੇ ਇਸ ਮੋਰਚੇ ਦੇ ਵਿੱਚੋਂ। ਜਿਹਦੇ ਵਿੱਚ ਦਮ ਹੈ, ਉਹ ਲਕੀਰ ਟੱਪ ਜਿਓ। ਜਿਹਦੇ ਵਿੱਚ ਦਮ ਹੈ ਨਹੀਂ, ਉਹ ਘਰਾਂ ਦੇ ਵਿੱਚ ਜਾ ਕੇ ਰਜਾਈਆਂ ਸੌਂ ਜਾਓ, ਸੌਂ ਜਾਓ ਜਾ ਕੇ। ਸਾਨੂੰ ਜ਼ਰੂਰਤ ਨਹੀਂ ਹੈ ਦੋਗਲਿਆਂ ਦੀ। ਇਹ ਮਰਦ ਕੰਮੜਿਆਂ ਦਾ ਮੋਰਚਾ ਹੈ। ਇਸ ਮੋਰਚੇ ਦਾ ਮੋਢੀ ਬਾਜਾਂ ਵਾਲਾ ਪਿਤਾ ਆਪ ਹੈ। ਇਹ ਮੋਰਚੇ ਨੂੰ ਨਾ ਕੋਈ ਹਰਾ ਸਕਦਾ, ਨਾ ਕਿਸੇ ਦੀ ਜੁਰਤ ਹੈ। ਮੈਂ ਉੱਪਰ ਕਿਉਂ ਬੈਠਿਆ? ਮੈਂ ਤੁਹਾਡੀਆਂ ਕਰਤੂਤਾਂ ਤੋਂ ਜਾਣਦਾ, ਮੈਂ ਤੁਹਾਡੀਆਂ ਕਰਤੂਤਾਂ ਤੋਂ। ਤੁਸੀਂ ਥੱਲੇ ਲੜ ਲੜ ਕੇ ਮਰਨ ਜੋਗੇ ਹੀ ਹੋ। ਓਏ ਸਿਰ ਜੋੜ ਕੇ ਬੈਠਣ ਵਾਲੇ ਨਹੀਂ ਹੈਗੇ ਤੁਸੀਂ। ਓਏ ਦੁਸ਼ਟੋ, ਕਦੇ ਸਿਰ ਜੋੜ ਕੇ ਬੈਠ ਕੇ ਮੋਰਚੇ ਨੂੰ ਫਤਿਹ ਦਾ ਵੀ ਕਦੇ ਆਗਾਜ਼ ਕਰੋ, ਕਿ ਲੜਨ ਜੋਗੇ ਰਹਿ ਜਾਓਗੇ ਕੁੱਤਿਆਂ ਵਾਂਗੂ। ਮੈਂ ਹੱਥ ਜੋੜ ਕੇ ਅਜੇ ਵੀ ਬੇਨਤੀ ਕਰਦਾ, ਇੱਕ ਹੋ ਕੇ ਲੜ ਲਓ ਜੇ ਬਾਜਾਂ ਵਾਲੇ ਦੇ ਪੁੱਤੋ। ਜੇ ਬਾਜਾਂ ਵਾਲੇ ਦੇ ਪੁੱਤ ਆਪਣੇ ਆਪ ਨੂੰ ਕਹਾਉਂਦੇ ਨਹੀਂ, ਤਾਂ ਆਪਣਾ ਆਪਣਾ ਰਸਤਾ ਨਾਪੋ। ਸਾਨੂੰ ਦੋਗਲਿਆਂ ਦੀ ਲੋੜ ਨਹੀਂ ਹੈਗੀ। ਇਹ ਮੋਰਚਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦਾ, ਇਹ ਕਿਸੇ ਦਾ ਪਰਸਨਲ ਮੋਰਚਾ ਨਹੀਂ ਹੈਗਾ। ਜਿਹਦਾ ਜੀ ਕਰਦਾ ਹੈ, ਸ਼ੁੱਧ ਵਿਚਾਰ ਦੇਵੇ ਸਟੇਜ ਤੋਂ, ਸ਼ੁੱਧ ਵਿਚਾਰ, ਉਹਨੂੰ ਟਾਈਮ ਮਿਲੂਗਾ। ਜਿਹੜਾ ਦਊਗਾ ਭੈੜੇ ਵਿਚਾਰ, ਉਹ ਮੇਰੇ ਵੱਲੋਂ ਹੁਕਮ ਹੈ, ਉਹਨੂੰ ਟਾਈਮ ਨਾ ਦਿੱਤਾ ਜਾਵੇ, ਕਿਉਂਕਿ ਉਹ ਆਪਣੀਆਂ ਚੌਧਰਾਂ ਘੋਟਦਾ, ਚੌਧਰਾਂ ਘੋਟਣ ਵਾਲੇ ਨੂੰ ਕੋਈ ਟਾਈਮ ਨਹੀਂ ਮਿਲਦਾ। ਉਹ ਇਸ ਮੋਰਚੇ ਤੋਂ ਆਪਣਾ ਰਸਤਾ ਨਾਪ ਸਕਦਾ। ਕਈ ਉਰੇ ਪਾਰਟੀਆਂ ਬਣਾਉਣ ਆ ਜਾਂਦੇ ਨੇ, ਉਹ ਐਸੀ ਦੀ ਤੈਸੀ ਕਿਸੇ ਪਾਰਟੀ ਦੀ। ਅਸੀਂ ਕੋਈ ਉਰੇ ਪਾਰਟੀਆਂ ਬਣਾਉਣ ਨਹੀਂ ਆਏ। ਅਸੀਂ ਚਾਹੁੰਦੇ ਹਾਂ ਸਾਰੀ ਕੌਮ ਇਕੱਠੀ ਹੋਵੇ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਹੋਵੇ, ਸਖਤ ਕਾਨੂੰਨ ਬਣਨ। ਇਹ ਸਰਕਾਰਾਂ ਨੂੰ ਮਜਬੂਰ ਕਰ ਦਾਂਗੇ, ਕਾਨੂੰਨ ਬਣਾਉਣਗੀਆਂ। ਕਿਹੜਾ ਕਹਿੰਦਾ ਨਹੀਂ ਬਣੂਗਾ ਕਾਨੂੰਨ? ਇੱਕ ਦਿਨ ਚ ਕਾਨੂੰਨ ਬਣਾ ਦਾਂਗੇ, ਇੱਕ ਦਿਨ ਚ।
ਸਤਿ ਸ੍ਰੀ ਅਕਾਲ।
ਓਏ ਸਾਡੇ ਦੇ ਵਿੱਚ ਬਾਜਾਂ ਵਾਲੇ ਪਿਤਾ ਦੀ ਜੋਤ ਜਗਦੀ ਹੈ, ਜਿਹੜਾ ਉਹਨੂੰ ਆਪਣਾ ਸੱਚੇ ਦਿਲੋਂ ਪਿਤਾ ਮੰਨਦਾ ਬਾਜਾਂ ਵਾਲੇ ਪਿਤਾ ਨੂੰ। ਸਾਨੂੰ ਹਰਾਉਣ ਵਾਲਾ ਕੋਈ ਜੰਮਿਆ ਨਹੀਂ ਇਸ ਧਰਤੀ ਤੇ, ਪਰ ਆਪਣਿਆਂ ਦਾ ਸਾਨੂੰ ਡਰ ਹੈ। ਆਪਣੇ ਸਾਡੇ ਪਹਿਲਾਂ ਵੀ ਪੱਗਾਂ ਲਾਹੁੰਦੇ ਆਏ ਨੇ, ਅੱਜ ਵੀ ਲਾਹ ਰਹੇ ਨੇ। ਤਾਂ ਤੁਹਾਨੂੰ ਭਾਈ ਮੁਬਾਰਕ ਤੁਹਾਡੀ ਸੋਚ ਤੇ। ਆਉਣ ਵਾਲੀ 7 ਤਰੀਕ, 7 ਦਸੰਬਰ ਦਿਨ ਸ਼ਨੀਵਾਰ, ਇੱਥੇ ਇਕੱਠ ਹੋਊਗਾ। ਜਿਹੜਾ ਵੀ ਵੱਧ ਤੋਂ ਵੱਧ ਇਕੱਠ ਲਿਆ ਸਕਦਾ ਹੈ, ਉਹ ਕਾਪੀਆਂ ਤੇ ਲਿਖੇ। ਤੇ ਜਿਹੜੀ ਮੈਂ ਗੱਲ ਕਹੀ ਹੈ ਵੀ ਸਾਰਿਆਂ ਕੋਲ ਸੁਨੇਹਾ ਪਹੁੰਚਾਓ, ਉਹਨਾਂ ਨੂੰ 1 ਜਨਵਰੀ ਤੱਕ ਦਾ ਟਾਈਮ ਦਿੱਤਾ। ਜ਼ਿਆਦਾ ਲੰਮਾ ਟਾਈਮ ਨਹੀਂ ਅਸੀਂ ਦੇਣਾ ਕਿਸੇ ਨੂੰ, ਕਿਉਂਕਿ ਅੱਜ ਹੈਗੀ 1 ਤਰੀਕ। ਆਉਣ ਵਾਲੀ 1 ਤਰੀਕ ਤੱਕ ਜੇ ਤਾਂ ਉਹ ਜਾਗਦੇ ਨੇ, ਜਥੇਦਾਰ, ਸੰਪਰਦਾਵਾਂ ਦੇ ਮੁਖੀ, ਟਕਸਾਲਾਂ ਦੇ ਮੁਖੀ, ਜਥੇਬੰਦੀਆਂ ਦੇ ਮੁਖੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਮੁਖੀ ਸਿਮਰਨਜੀਤ ਸਿੰਘ ਮਾਨ, ਇੱਥੋਂ ਠੋਕਾਂਗੇ ਸਾਰਿਆਂ ਨੂੰ, ਕਿਸੇ ਨੂੰ ਨਹੀਂ ਬਖਸ਼ਣਾ। ਕੋਈ ਐਂ ਨਾ ਕਹੇ ਪ੍ਰੋਫੈਸਰ ਨੂੰ ਭੇਜ ਕੇ ਅਸੀਂ ਗੋਂਗਲੂਆਂ ਤੋਂ ਮਿੱਟੀ ਝਾੜਤੀ, ਬਖਸ਼ਿਆ ਨਹੀਂ, ਕੋਈ ਵੀ ਜਾਊਗਾ। ਅੰਮ੍ਰਿਤਪਾਲ ਦਾ ਪਿਓ ਹੁਣ ਤੱਕ ਉਹਨੇ ਪ੍ਰੈਸ ਕਾਨਫਰੰਸ ਬੁਲਾ ਕੇ ਇਸ ਮੋਰਚੇ ਪ੍ਰਤੀ ਇੱਕ ਵੀ ਬਿਆਨ ਜਾਰੀ ਨਹੀਂ ਕੀਤਾ। ਮੈਂ ਉਹਨੂੰ ਆਪ ਕਿਹਾ ਸੀ, ਬਾਪੂ ਬਿਆਨ ਜਾਰੀ ਕਰ, ਪਰ ਨਹੀਂ ਕੀਤਾ ਹੁਣ ਤੱਕ। ਜਿੰਨੇ ਵੀ ਹੈਗੇ, ਮੇਰੇ ਅੰਦਰ ਬਹੁਤ ਬਲਬਲੇ ਨੇ ਬੋਲਣ ਨੂੰ, ਮੈਂ ਸਾਰਾ ਦਿਨ ਬੋਲ ਸਕਦਾ, ਪਰ ਸਾਰਿਆਂ ਕੋਲ ਸੁਨੇਹਾ ਪਹੁੰਚਾ ਦਿਓ। ਉਹਨਾਂ ਨੂੰ ਟਾਈਮ ਦਿੱਤਾ 1 ਤਰੀਕ ਤੱਕ ਦਾ। 1 ਤਰੀਕ ਤੱਕ ਉਹ ਉਦੋਂ ਪਹਿਲਾਂ ਪਹਿਲਾਂ ਜਾਗਦੇ ਨੇ, 1 ਤਰੀਕ ਨੂੰ ਤਾਂ ਅਸੀਂ ਐਲਾਨ ਕਰਾਂਗੇ, ਉਰੋਂ ਗੱਦਾਰ ਦਾ ਖਿਤਾਬ ਦੇਵਾਂਗੇ। ਕੱਲੇ ਕੱਲੇ ਦਾ ਪੋਸਟਰ ਬਣਾ ਕੇ, ਫੋਟੋ ਲਾ ਕੇ, ਨਾਮ ਲਿਖ ਕੇ ਥੱਲੇ ਲਿਖਾਂਗੇ, ਸਿੱਖ ਕੌਮ ਦੇ ਮਹਾਨ ਗੱਦਾਰ। ਚਾਹੇ ਉਹ ਜਥੇਦਾਰ ਨੇ, ਚਾਹੇ ਉਹ ਕੋਈ ਵੀ ਬਾਬਾ ਹੈ। ਇੱਥੇ ਬਹੁਤ 35-37 ਗੁਰਦੁਆਰੇ ਤਾਂ ਸਮਾਣੇ ਸਮਾਣੇ ਦੇ ਵਿੱਚ ਨੇ। ਇਸ ਸਮਾਣੇ ਤੇ ਬਹੁਤ ਵੱਡਾ ਕਲੰਕ ਪਹਿਲਾਂ ਹੀ ਹੈ ਵੀ ਇਹ ਜਲਾਦਾਂ ਦਾ ਸ਼ਹਿਰ ਹੈ। ਅੱਜ ਇਹ ਪਤਾ ਕਿਹਦਾ ਸ਼ਹਿਰ ਮੰਨਿਆ ਜਾਊਗਾ? ਵੀ ਮੋਰਚਾ ਲੱਗਿਆ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ, ਇੱਕ ਨਿਮਾਣਾ ਸਿੱਖ ਟਾਵਰ ਤੇ ਚੜ੍ਹਿਆ ਸੀ, ਉਹ 35 ਦਿਨ ਭੁੱਖਾ ਵੀ ਰਹਿ ਲਿਆ, ਪਿਆਸਾ ਵੀ ਮਰ ਗਿਆ ਤੇ ਲੰਮਾ ਸਮਾਂ ਬਤੀਤ ਕਰਕੇ ਇਸ ਸੰਸਾਰ ਤੋਂ ਚਲਿਆ ਵੀ ਗਿਆ। ਪਰ ਸਮਾਣੇ ਦੇ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਉਹ ਰਜਾਈਆਂ ਦੇ ਵਿੱਚ ਸੁੱਤੇ ਰਹੇ। ਸਭ ਤੋਂ ਵੱਡਾ ਗੱਦਾਰ ਦਾ ਖਿਤਾਬ ਸਮਾਣੇ ਸ਼ਹਿਰ ਨੂੰ ਮਿਲੂਗਾ। ਅੱਜ ਦਾ ਬੋਲਿਆ ਯਾਦ ਰੱਖ ਲਿਓ।
1 ਤਰੀਕ ਤੱਕ ਜੇ ਨਾ ਜਾਗੇ, ਸਾਰੇ ਦੇ ਸਾਰੇ ਬੱਚੇ ਸਮਾਣੇ ਦੇ ਸਿੱਖਾਂ ਨੂੰ ਵੀ ਵਿੱਚੇ ਤਾੜਨਾ ਹੈ। ਜਿੰਨੇ ਵੀ ਸਮਾਣੇ ਦੇ ਵਿੱਚ ਗੁਰੂ ਘਰ ਨੇ, ਕੱਲੇ ਕੱਲੇ ਵਿੱਚ ਅਨਾਊਂਸਮੈਂਟ ਕਰਾ ਕੇ ਆਓ ਵੀ ਜੇ ਭਾਈ ਤੁਸੀਂ 1 ਤਰੀਕ ਤੱਕ ਨਾ ਜਾਗੇ, ਮੋਰਚੇ ਦਾ ਸਾਥ ਨਾ ਦਿੱਤਾ, ਤਾਂ ਸਮਾਣੇ ਦੇ ਕੱਲੇ ਕੱਲੇ ਗੁਰਦੁਆਰੇ ਦੀ ਕਮੇਟੀ ਦਾ ਨਾਮ ਲਿਖ ਕੇ ਅਸੀਂ ਗੱਦਾਰ ਐਲਾਨਾਂਗੇ, ਉਹਨਾਂ ਨੂੰ ਵੀ ਵਿੱਚੇ ਮੜਾਂਗੇ, ਕੋਈ ਨਹੀਂ ਬਖਸ਼ਿਆ ਜਾਊਗਾ। ਆਉਣ ਵਾਲੀ 7 ਤਰੀਕ ਨੂੰ ਆ ਜਿਹੜਾ ਮੇਰਾ ਵੀਰ ਬਰਨਾਲੇ ਸਾਈਡ ਤੋਂ, ਰਾਮਪੁਰੇ ਫੂਲ ਤੋਂ ਆਉਂਦਾ, ਮੇਰਾ ਵੀਰ ਅੱਜ ਵੀ ਆਇਆ ਮੈਨੂੰ ਲੱਗਦਾ ਥੋੜ੍ਹੀ ਸੰਗਤ ਲੈ ਕੇ, ਇਹਨੂੰ ਮੈਂ ਬੇਨਤੀ ਕਰਦਾ, 1000 ਬੰਦੇ ਦਾ ਵਫਦ ਲੈ ਕੇ ਬਾਈ ਤੂੰ ਆਉਣਾ ਹੈ। ਜੇ ਮਨਜ਼ੂਰ ਹੈ ਜੈਕਾਰਾ ਛੱਡ ਦੇ।
ਕਾਲ।
ਪਰਮਜੋਤ ਸਿੰਘ ਆ।
ਹਾਂਜੀ।
ਕਿਸਾਨ ਯੂਨੀਅਨ ਫਤਿਹਗੜ੍ਹ ਦਾ ਪ੍ਰਧਾਨ ਪਰਮਜੋਤ ਸਿੰਘ ਮਾਨੋਸ਼ਾਹੀਆ।
ਪਰਮਜੋਤ ਸਿੰਘ ਮਾਨੋਸ਼ਾਹੀਆ।
ਪਰਮਜੋਤ ਸਿੰਘ ਭਰਾ ਮੇਰਿਆ ਮਾਨੋਸ਼ਾਹੀਆ, ਤਾਂ ਜੈਕਾਰਾ ਛੱਡਤਾ ਮੇਰੇ ਵੀਰ?
ਮਾਨੋਸ਼ਾਹੀਆ। ਛੱਡਤਾ ਜੀ, ਛੱਡਤਾ ਉਹਨਾਂ ਨੇ।
ਬਸ ਠੀਕ ਹੈ।
ਸਤਿ ਸ੍ਰੀ ਅਕਾਲ।
1000 ਬੰਦੇ ਦਾ ਵਫਦ ਲੈ ਕੇ ਆਉਣਾ, ਆਉਣਾ ਟਾਈਮ ਨਾਲ ਆ, ਬੇਟੈਮਾ ਨਹੀਂ ਆਉਣਾ। 11 ਵਜੇ ਸਹੀ ਉਰੇ ਪਹੁੰਚਣਾ ਹੈ, ਉਹਦੇ ਆਪਾਂ ਸਮਾਣਾ ਜਾਮ ਕਰਨਾ ਹੈ। ਤਾਂ ਇੱਥੋਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਕੇ 11 ਵਜੇ ਨੂੰ ਸਮਾਪਤੀ ਕਰਕੇ ਜਿਹੜਾ ਪੁਲ ਹੈ ਭਾਖੜਾ ਦਾ, ਉੱਥੇ ਜਾ ਕੇ ਸਟੇਜ ਲਾ ਲਿਓ।
ਸਤਿ ਸ੍ਰੀ ਅਕਾਲ।
ਤੇ ਕੁਲਦੀਪ ਸਿੰਘ ਢੈਂਠਲ, ਤਾਂ ਮੇਰੇ ਵੀਰ ਕਿੰਨਾ ਵੱਡਾ ਇਕੱਠ ਲੈ ਕੇ ਆਏਗਾ, ਲਿਖਾ ਕੇ ਜਾਈਂ ਹੁਣ। ਮੈਂ ਤਾਂ ਪ੍ਰੋਗਰਾਮ ਦੇਣਾ ਸੀ, ਦੇਤਾ। ਹੁਣ ਤੂੰ ਦੱਸ ਕਿੰਨੇ ਸੌਆਂ ਦਾ ਇਕੱਠ ਲੈ ਕੇ ਆਏਗਾ, ਉਹ ਲਿਖਾ ਕੇ ਜਾ।
ਕੁਲਦੀਪ ਸਿੰਘ ਢੈਂਠਲ ਆ ਗਏ ਆ ਸਟੇਜ ਤੇ।
ਗੱਲ ਕਰਨੀ ਚਾਹੁੰਦਾ। ਬਹੁਤ ਹੀ ਸਤਿਕਾਰਯੋਗ ਭਾਈ ਗੁਰਜੀਤ ਸਿੰਘ ਖਾਲਸਾ ਤੇ ਧੰਨ ਉਹਦੇ ਮਾਤਾ ਜੀ ਆ, ਉਹਦਾ ਪਰਿਵਾਰ ਆ ਤੇ ਸਮੁੱਚੀ ਕੌਮ ਨੂੰ ਜੋ ਉਹਨੇ ਜਗਾਉਣ ਦਾ ਆਪਣਾ ਫਰਜ਼ ਸਮਝਿਆ। ਅਸੀਂ ਵੀ ਬੜੇ ਸਾਲਾਂ ਤੋਂ ਆਪਣੇ ਤੌਰ ਤੇ ਜੋ ਸੇਵਾਵਾਂ ਕਰਦੇ ਆ ਰਹੇ ਹਾਂ। ਤੇ ਪਹਿਲਾਂ ਮੇਰੇ ਵੀਰ ਨੇ ਗੱਲ ਆਖੀ ਸੀ ਵੀ ਤੈਨੂੰ, ਕੁਲਦੀਪ ਸਿੰਘ ਢੈਂਠਲ ਨੂੰ ਮੇਰੇ ਤੇ ਭਰੋਸਾ ਨਹੀਂ ਹੈ ਜੇ, ਤੇ ਮੈਂ ਇਹ ਗੱਲ ਵੀਰ ਨੂੰ ਕਲੀਅਰ ਕਰ ਦਿਆਂ ਵੀ ਇੱਥੇ ਲਗਾਤਾਰ ਪਿਛਲੇ 52 ਦਿਨਾਂ ਤੋਂ ਤੂੰ ਚੜ੍ਹਿਆ ਹੋਇਆ ਤੇ 51 ਦਿਨਾਂ ਤੋਂ ਮੈਂ ਇੱਥੇ ਹਾਜ਼ਰੀ ਲਵਾ ਰਿਹਾ। ਜੇ ਤੇਰੇ ਤੇ ਮਾਣ ਆ, ਭਰੋਸਾ ਆ, ਤਾਂ ਮੈਂ ਇੱਥੇ ਤੇਰੇ ਨਾਲ ਖਲੋਤਾ ਤੇ ਮਸਲਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਕਰਕੇ ਮੈਂ ਤੇਰੇ ਨਾਲ ਉਦੋਂ ਤੱਕ ਅਸੀਂ ਖੜ੍ਹੇ ਆਂ ਔਰ ਜਦੋਂ ਤੱਕ ਇਹ ਮੋਰਚਾ ਫਤਿਹ ਨਹੀਂ ਹੁੰਦਾ, ਸਾਡਾ ਵੀਰ ਉੱਪਰੋਂ ਨੀਚੇ ਨਹੀਂ ਉਤਰਦਾ ਤੇ ਜਾਂ ਫਿਰ ਸਾਡੀਆਂ ਸਾਰਿਆਂ ਦੀਆਂ ਸ਼ਹੀਦੀਆਂ ਨਹੀਂ ਹੁੰਦੀਆਂ।
ਮੇਰਾ ਰੋਮ ਰੋਮ ਕੌਮ ਦਾ, ਗੁਰੂ ਸਾਹਿਬ ਦਾ ਔਰ ਤੇਰਾ ਕਰਜ਼ਾਈ ਆ। ਅਸੀਂ ਹਮੇਸ਼ਾ ਹੀ ਸੱਚੇ ਮਨ ਦੇ ਨਾਲ ਇੱਥੇ ਨਾਲ ਖਲੋਤੇ ਆ। ਰਹੀ ਗੱਲ ਸੇਵਾ ਲਾਉਣ ਦੀ, ਤੂੰ ਮੇਰਾ ਵੀਰ ਉੱਪਰ ਬੈਠਾ, ਦੁੱਖ ਕਸ਼ਟ ਝੱਲ ਰਿਹਾ ਕੌਮ ਲਈ, ਤੂੰ ਦੱਸ ਵੀ ਜਿੰਨੇ ਕੁ ਯੋਗ ਅਸੀਂ ਹੈਗੇ ਆ, ਸਾਡੇ ਲਈ ਤੂੰ ਕੀ ਸੇਵਾ ਲਾਉਣਾ? ਅਸੀਂ ਹਰ ਦਮ ਹਰ ਸੇਵਾ ਕਰਨ ਦੇ ਲਈ ਤੇਰੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰੋ ਜੀ, ਮਾਈਕ ਨੂੰ ਲਾਓ ਮੋਬਾਈਲ।
ਹਾਂਜੀ, ਲਾਤਾ ਜੀ।
ਕੁਲਦੀਪ ਸਿੰਘ ਜੀ, ਅੱਜ ਦੂਜੀ ਵਾਰ ਹੋ ਗਿਆ ਤੁਹਾਡਾ, ਤਾਂ ਅੱਜ ਤੋਂ ਬਾਅਦ ਇਹ ਤੀਜੀ ਵਾਰ ਲੜਾਈ ਵਾਲਾ ਮਾਹੌਲ ਉਰੇ ਬਣੇ ਨਾ। ਇਹ ਵਾਅਦਾ ਕਰਦੇ ਹੋ ਤਾਂ ਜੈਕਾਰਾ ਛੱਡੋ। ਜਿੰਨਾ ਵੀ ਆਪਣੇ ਅੰਦਰ ਬਰੂਦ ਭਰਿਆ ਹੋਇਆ ਕੌਮ ਲਈ, ਉਹਨੂੰ ਆਪਾਂ ਸਾਂਭ ਕੇ ਰੱਖੀਏ। ਆਪਾਂ ਨੂੰ ਬਾਜਾਂ ਵਾਲੇ ਪਿਤਾ ਨੇ ਜੋਸ਼ ਦਿੱਤਾ ਹੈ ਦੁਸ਼ਮਣਾਂ ਨਾਲ ਲੜਨ ਵਾਸਤੇ, ਆਪਸ ਦੇ ਵਿੱਚ ਲੜਨ ਵਾਸਤੇ ਨਹੀਂ। ਤੈਨੂੰ ਟਾਈਮ ਵੀ ਦਿੱਤਾ ਜਾਊਗਾ, ਪਰ ਤੂੰ ਵਿਚਾਰ ਉਹ ਰੱਖਣੇ ਨੇ ਜਿਹੜੇ ਇਸ ਮੋਰਚੇ ਦੇ ਪ੍ਰਤੀ ਇਮਾਨਦਾਰ ਹੋਣ। ਠੀਕ ਹੈ ਬਾਈ? ਤੇ ਉਰਲੀ ਪਰਲੀ ਗੱਲ ਕੋਈ ਨਹੀਂ ਕਰਨੀ ਅੱਜ ਤੋਂ ਬਾਅਦ। ਤਾਂ ਤਕੜੇ ਹੋ ਕੇ ਮੈਦਾਨ ਦੇ ਵਿੱਚ ਉਤਰੋ। ਤਾਂ ਕਿੰਨੀ ਸੰਗਤ 7 ਤਰੀਕ ਨੂੰ ਕੁਲਦੀਪ ਸਿੰਘ ਢੈਂਠਲ ਲੈ ਕੇ ਆਵੇਗਾ, ਉਹ ਵੀ ਲਿਖਾਵੇ। ਤੇ ਅਗਲੀ ਗੱਲ ਆ, ਇੱਕ ਮੇਰੇ ਵੀਰ ਨੇ ਅੱਜ
500 ਬੰਦਿਆਂ ਦਾ ਟਾਰਗੇਟ ਕੁਲਦੀਪ ਸਿੰਘ ਪੂਰਾ ਕਰੇਗਾ ਜੀ।
ਤੇ ਇੱਕ ਮੈਂ ਸਾਡੇ ਸਰਪੰਚ ਸਾਹਿਬ ਰਜਿੰਦਰ ਸਿੰਘ ਛੰਨਾ ਨੂੰ ਬੇਨਤੀ ਕਰਦਾ, ਤਾਂ ਜਥੇਦਾਰ ਆਪਣਾ ਸਾਬਕਾ ਰਣਜੀਤ ਸਿੰਘ, ਉਹਨੂੰ ਸੁਨੇਹਾ ਲਾਇਆ ਜਾਵੇ। ਜਿੰਨੇ ਸਾਬਕਾ ਜਥੇਦਾਰ ਨੇ ਉਹਨਾਂ ਨੂੰ ਵੀ ਸੁਨੇਹਾ ਲਾਇਆ ਜਾਵੇ। ਉਹ ਹੁਣ ਤੱਕ ਤਾਂ ਆਇਆ ਨਹੀਂ, ਨਾ ਆਪਣਾ ਬਿਆਨ ਜਾਰੀ ਕਰਿਆ। ਜੇ ਹੁਣ ਵੀ ਨਾ ਜਾਗਿਆ, ਗੱਦਾਰ ਦਾ ਖਿਤਾਬ ਉਹਨੂੰ ਵੀ ਦੇਵਾਂਗੇ। ਇੱਥੇ ਕੋਈ ਨਹੀਂ ਬਖਸ਼ਿਆ ਜਾਊਗਾ। ਕੋਈ ਇਹ ਨਾ ਸੋਚੇ ਵੀ ਮੋਰਚੇ ਦੇ ਵਿੱਚ ਸਾਡੇ ਬੰਦੇ ਹੈਗੇ, ਸਾਨੂੰ ਬੋਲਣ ਦੀ ਕੀ ਲੋੜ ਹੈ, ਸਾਨੂੰ ਜਾਣ ਦੀ ਕੀ ਲੋੜ ਹੈ। ਨਾ, ਇਹ ਕੌਮ ਪ੍ਰਤੀ ਇਮਾਨਦਾਰ ਨੇ। ਰਜਿੰਦਰ ਸਿੰਘ ਛੰਨਾ ਵਰਗੇ ਯੋਧੇ, ਇਹ ਡਟੇ ਬੈਠੇ ਨੇ ਪਹਿਲੇ ਦਿਨ ਤੋਂ ਸੰਧੇ ਵਰਗੇ, ਠੀਕ ਹੈ ਨਾ? ਇਹ ਆਪਣਾ ਫਰਜ਼ ਸਮਝ ਕੇ ਬੈਠੇ ਨੇ। ਤੇ ਅਗਲੀ 7 ਤਰੀਕ ਨੂੰ ਦਿਖਾ ਦਿਓ ਵੀ ਅਸੀਂ ਸਿੱਖ ਕੌਮ ਦੇ ਵਾਰਸ ਹੈਗੇ ਹਾਂ। ਜਿੰਨੀਆਂ ਵੀ ਮਾਤਾਵਾਂ ਭੈਣਾਂ ਆਈਆਂ ਨੇ, ਸੋਨੂੰ ਮੈਂ ਇੱਕ ਡਿਊਟੀ ਲਾਉਣਾ, ਜੇ ਨਿਭਾਓਗੇ ਤਾਂ ਦੇਖ ਲਓ। ਤੁਸੀਂ ਕੀ ਕਰਨਾ, ਆਪਣੇ ਆਪਣੇ ਪਿੰਡਾਂ ਦੇ ਵਿੱਚ ਚੂੜੀਆਂ ਲੈ ਕੇ ਫਿਰਨਾ ਉਹ ਨਾਮਰਦਾਂ ਨੂੰ ਜਗਾਉਣ ਵਾਸਤੇ ਵੀ ਉਹ ਨਾਮਰਦੋ, ਉਹ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ ਤੁਸੀਂ।
ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੱਥਾ ਟੇਕਦੇ ਹੋ, ਉਹਦੀ ਜਗ੍ਹਾ ਜਗ੍ਹਾ ਬੇਅਦਬੀ ਹੋ ਰਹੀ ਹੈ। ਤੁਸੀਂ ਅੱਜ ਵੀ ਘਰਾਂ ਦੇ ਵਿੱਚ ਸੁੱਤੇ ਹੋਏ ਹੋ, ਤਾਂ ਉਹਨਾਂ ਨੂੰ ਮਿਹਣਾ ਮਾਰ ਕੇ ਜਗਾਓ। ਮਾਵਾਂ ਤੇ ਭੈਣਾਂ, ਤੁਹਾਡੀ ਇਹ ਡਿਊਟੀ ਹੈ।
ਛੱਡੋਗੇ ਬੀਬੀ ਜਨਕਾਰਾ ਛੱਡ ਦੋ ਫਿਰ। ਮਾਈ ਭਾਗੋ ਵਰਗੀਆਂ ਵੀ ਤੁਹਾਡੇ ਚੋਂ ਹੀ ਹੋਈਆਂ ਨੇ।
ਤੇ ਹੁਣ ਬਹੁਤ ਬੋਲ ਲਏ ਆਪਾਂ, ਟਾਈਮ ਬਹੁਤ ਹੋ ਗਿਆ, ਤੁਸੀਂ ਵੀ ਆਪਣੇ ਘਰਾਂ ਨੂੰ ਚਾਲੇ ਪਾਉਣੇ ਨੇ।
ਠੀਕ ਹੈ ਜੀ, ਟਾਈਮ ਬਹੁਤ ਹੋ ਗਿਆ। ਹਾਂਜੀ ਹਾਂਜੀ।
ਬੋਲਣ ਨੂੰ ਤਾਂ ਜੇ ਮੈਨੂੰ ਸਾਰਾ ਦਿਨ ਬੁਲਾ ਲਓ, ਮੈਂ ਥੱਕਣ ਵਾਲਾ ਬੰਦਾ ਨਹੀਂ ਹੈਗਾ।
ਨਹੀਂ, ਗੁਰਜੀਤ ਸਿੰਘ ਜੀ,
ਉਸ ਬਾਜਾਂ ਵਾਲੇ ਪਿਤਾ ਦਾ ਇੰਨਾ ਵੱਡਾ ਮੇਰੇ ਤੇ ਥਾਪੜਾ ਹੈ, ਤਾਂ ਤਖਤੇ ਪੱਟਣ ਦੀ ਵੀ ਜੁਰਤ ਰੱਖਦਾ ਦਿੱਲੀ ਦੇ। ਓਏ ਬਾਜਾਂ ਵਾਲੇ ਪਿਤਾ ਹੀ ਹੱਥ ਬਣਾਈ ਰੱਖੇ ਸਿਰ ਤੇ, ਕੋਈ ਪਰਵਾਹ ਨਹੀਂ ਹੈ, ਪੱਟ ਕੇ ਰੱਖ ਦਾਂਗੇ ਦੁਸ਼ਮਣਾਂ ਦੀਆਂ ਜੜ੍ਹਾਂ।
ਸੰਗਤਾਂ ਕਾਲੀਆਂ ਪਈਆਂ।
ਤੇ ਹੁਣ ਆਪਾਂ ਚੜ੍ਹਦੀ ਕਲਾ ਨਾਲ ਪੰਜ ਜਗਾਰੇ ਲਾਉਣੇ ਨੇ। ਜਿੰਨੀ ਵੀ ਸੰਗਤ ਚਾਲੇ ਪਾ ਰਹੀ ਹੈ, ਚਾਲੇ ਪਾਉਣ ਤੋਂ ਪਹਿਲਾਂ ਜਗਾਰੇ ਦਾ ਜਵਾਬ ਦੇ ਕੇ ਜਾਇਓ ਭਾਈ।
ਸੰਗਤਾਂ ਨੂੰ ਬੇਨਤੀ ਹੈ ਬੈਠੇ ਰਹੋ 2 ਮਿੰਟ, 2 ਮਿੰਟ ਸੰਗਤਾਂ ਬੈਠੇ ਰਹਿਣ, ਜੰਕਾਰੇ ਦਾ ਜਵਾਬ ਦੇ ਦੇਣਾ।
ਬਹੁਤ ਕਾਹਲੀ ਹੈ, ਬਹੁਤ ਕਾਹਲੀ ਰਹਿੰਦੀ ਹੈ ਤੁਹਾਨੂੰ ਜਾਣ ਦੀ। ਉਹ ਤੁਸੀਂ ਜਗਾਰੇ ਦਾ ਜਵਾਬ ਤਾਂ ਦੇ ਜਾਓ, ਘੱਟ ਤੋਂ ਘੱਟ ਮੈਨੂੰ ਇੰਨਾ ਹੌਸਲਾ ਤਾਂ ਹੋ ਜਾਏ ਵੀ ਜਿੰਨੇ ਕਾਏ ਨੇ ਉਹ ਚੜ੍ਹਦੀ ਕਲਾ ਚ ਨੇ। ਤਾਂ ਜਗਾਰੇ ਦਾ ਜਵਾਬ ਚੜ੍ਹਦੀ ਕਲਾ ਨਾਲ ਦੇਣਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਉਹ ਆ ਜਿਹੜੇ ਪੁਲਿਸ ਵਾਲੇ ਖੜੇ ਨੇ, ਉਹ ਤੁਹਾਡਾ ਗੁਰੂ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ? ਤਾਂ ਤੁਸੀਂ ਇੱਥੇ ਮੋਰਚੇ 'ਚ ਡੰਡੇ ਮਾਰਨ ਆਏ ਹੋ, ਜਗਾਰਾ ਛੱਡੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ।
ਹਜੇ ਤੱਕ ਵੀ ਉਹਨਾਂ ਦੀ ਬਾਂਹ ਨਹੀਂ ਖੜੀ ਹੋਈ ਕਿਸੇ ਵੀ ਪੁਲਿਸ ਵਾਲੇ ਦੀ।
ਨਹੀਂ ਹੋਈ
ਓਏ ਤੁਸੀਂ ਸਿੱਖ ਨਹੀਂ ਹੈਗੇ, ਦੁਬਾਰਾ ਫੇਰ ਤੁਹਾਨੂੰ ਕਹਿੰਦੇ ਆ, ਜਗਾਰੇ ਦਾ ਜਵਾਬ ਦਿਓ।
ਡਿਊਟੀ ਆਪਣੇ ਥਾਂ, ਗੁਰੂ ਆਪਣੇ ਥਾਂ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਓ ਵਾਹ ਓ ਜਿਉਂਦਿਓ, ਤੁਸੀਂ ਦੱਸਦਾ ਵੀ ਤੁਸੀਂ ਸਰਕਾਰੀ ਵਰਦੀ ਪਾ ਕੇ ਸਿੱਖ ਨਹੀਂ ਹੈਗੇ। ਜਿਉਂਦੇ ਰਹੋ, ਜਿਉਂਦੇ ਰਹੋ, ਬਸਦੇ ਰਹੋ, ਲੱਖ ਲੱਖ ਰੁਪਈਆ ਤਨਖਾਹ ਲੈਂਦੇ ਰਹੋ, ਰਿਸ਼ਵਤ ਲੈਂਦੇ ਰਹੋ।
ਵਾਹਿਗੁਰੂ
ਇਹ ਪਾਰਾ ਬਣ ਬਣ ਕੇ ਨਿਕਲੂਗਾ ਤੁਹਾਡੇ ਸਰੀਰਾਂ ਵਿੱਚੋਂ, ਜੇ ਨਾ ਨਿਕਲਿਆ ਤਾਂ ਗੁਰੂ ਦੇ ਸਿੱਖ ਨਾ ਕਿਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਇੱਕ ਬੇਨਤੀ ਕਰਨੀ ਹੈ ਪੁਲਿਸ ਵਾਲਿਆਂ ਨੂੰ, ਜੈਕਾਰੇ ਦਾ ਜਵਾਬ ਫਤਿਹ ਵਿੱਚ ਨਹੀਂ ਦਿੱਤਾ, ਕੋਈ ਗੱਲ ਨਹੀਂ। ਆਪਣੀਆਂ ਰਾਈਫਲਾਂ ਸਾਫ਼ ਕਰ ਲਿਓ। ਅਸੀਂ ਇਹ ਮੋਰਚੇ ਨੂੰ ਤਿੱਖਾ ਕਰਨ ਜਾ ਰਹੇ ਹਾਂ। ਤੁਸੀਂ ਸਾਡੇ ਤੇ ਗੋਲੀਆਂ ਜ਼ਰੂਰ ਚਲਾਓਗੇ, ਤਾਂ ਉਹ ਆਪਣੀਆਂ ਰਾਈਫਲਾਂ ਰੁਫਲਾਂ ਸਾਫ਼ ਕਰ ਲਿਓ। ਜਿੰਨੇ ਵੀ ਸਿੰਘ ਨੇ ਸਾਡੇ, ਉਹ ਕਿਰਪਾਨਾਂ ਤਿੱਖੀਆਂ ਕਰ ਲੈਣ। ਯੋਧਿਓ, ਆਰ ਪਾਰ ਕਰਨਾ, ਹੁਣ ਪਿੱਛੇ ਦਾ ਕੰਮ ਨਹੀਂ ਕਰਨਾ।
ਸਤਿ ਸ੍ਰੀ ਅਕਾਲ।
ਉਹ ਤਖਤੇ ਪੱਟ ਦਾਂਗੇ, ਤਖਤੇ ਅੱਗ ਬਾਲ ਦਿਆਂਗੇ ਜ਼ਾਲਮ ਸਰਕਾਰਾਂ ਦੇ ਪੈਰਾਂ ਥੱਲੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ, ਲੰਗਰ ਤਿਆਰ ਹੈ, ਲੰਗਰ ਛਕ ਕੇ ਜਾਣਾ ਹੈ, ਜਲਦਬਾਜ਼ੀ ਨਹੀਂ ਕਰਨੀ। ਬਾਕੀ ਜਿਹੜਾ ਆਉਣ ਵਾਲਾ ਪ੍ਰੋਗਰਾਮ ਆ, ਉਹ ਜ਼ਰੂਰ ਜਲਦੀ ਆਪ ਜੀ ਨੂੰ ਦੱਸਿਆ ਜਾਵੇਗਾ। ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਜਿਹੜਾ ਹੈ, ਉਹ ਜਲਦੀ ਬਣਾਇਆ ਜਾਵੇਗਾ।